ਖਾਲੀ ਪੇਟ ਅਗਰ ਪੀ ਲੋਗੇ ਨਾ saunf ਦਾ ਪਾਣੀ ਤਾਂ ਚਿਹਰੇ ਤੇ ਨਿਖਾਰ ਰਹੇਗਾ, ਡਾਈਜੈਸ਼ਨ ਵਧੀਆ ਹੋ ਜਾਏਗਾ। ਕਿਉਂ? ਕਿਉਂਕਿ ਇਸ ਦੇ ਵਿੱਚ ਤੁਹਾਨੂੰ ਬਹੁਤ ਅੱਛੀ ਮਾਤਰਾ ਵਿੱਚ ਐਂਟੀਆਕਸੀਡੈਂਟਸ ਮਿਲਦੇ ਨੇ, ਵਿਟਾਮਿਨ ਸੀ ਮਿਲ ਜਾਂਦਾ ਹੈ, ਆਇਰਨ ਮਿਲਦਾ ਹੈ, ਪੋਟਾਸ਼ੀਅਮ ਮਿਲਦਾ ਹੈ, ਮੈਗਨੀਸ਼ੀਅਮ ਮਿਲ ਜਾਂਦਾ ਹੈ। ਦੇਖੋ, ਸਭ ਤੋਂ ਪਹਿਲਾਂ ਆਪਣੇ ਸਰੀਰ ਨੂੰ ਸਮਝੋ ਕਿ ਅਕਸਰ ਜਦ ਕਈ ਵਾਰੀ ਅਸੀਂ ਦੇਖਦੇ ਹਾਂ ਨਾ ਕਿ ਸਵੇਰੇ ਉੱਠਦੇ ਹਾਂ ਤਾਂ ਹਲਕੀ ਜਿਹੀ ਸਵੈਲਿੰਗ ਹੱਥਾਂ ਤੇ ਜਾਂ ਫੇਸ ਤੇ ਸਵੈਲਿੰਗ ਫੀਲ ਹੋ ਰਹੀ ਹੈ, ਤਾਂ ਤੁਸੀਂ ਸੋਚ ਲਓ ਕਿ ਤੁਹਾਡੀ ਬਾਡੀ ਵਿੱਚ ਕਿਤੇ ਨਾ ਕਿਤੇ ਇਨਫਲੇਮੇਸ਼ਨ ਹੋ ਰਹੀ ਹੈ, ਯਾਨੀ ਸਰੀਰ ਦੇ ਅੰਦਰ ਕਿਤੇ ਨਾ ਕਿਤੇ ਸੋਜਿਸ਼ ਦੀ ਪ੍ਰੋਬਲਮ ਹੋ ਰਹੀ ਹੈ। ਕਿਉਂ ਹੁੰਦੀ ਹੈ? ਜਦੋਂ ਤੁਹਾਡੀ ਬਾਡੀ ਵਿੱਚ ਟੌਕਸਿਨਸ ਬਹੁਤ ਜ਼ਿਆਦਾ ਵਧਣੇ ਸ਼ੁਰੂ ਹੋ ਜਾਂਦੇ ਨੇ, ਫ੍ਰੀ ਰੈਡੀਕਲਸ ਬਹੁਤ ਜ਼ਿਆਦਾ ਵਧਣੇ ਸ਼ੁਰੂ ਹੋ ਜਾਂਦੇ ਨੇ, ਔਰ ਸਾਡੀ ਬਾਡੀ ਵਿੱਚੋਂ ਫ੍ਰੀ ਰੈਡੀਕਲਸ ਨੂੰ, ਟੌਕਸਿਨਸ ਨੂੰ ਬਾਹਰ ਕਰਨ ਦਾ ਕੰਮ ਕਰਦੇ ਨੇ ਐਂਟੀਆਕਸੀਡੈਂਟਸ। ਤੇ ਜਦੋਂ ਮੈਂ ਗੱਲ ਕਰ ਰਹੀ ਹਾਂ saunf ਦਾ ਪਾਣੀ ਪੀਣ ਦੀ, ਤਾਂ ਇਸ ਤੋਂ ਤੁਹਾਨੂੰ ਬਹੁਤ ਅੱਛੀ ਮਾਤਰਾ ਵਿੱਚ ਵਿਟਾਮਿਨ ਸੀ ਮਿਲ ਜਾਂਦਾ ਹੈ। ਵਿਟਾਮਿਨ ਸੀ ਜੋ ਹੈ ਇੱਕ ਬਹੁਤ ਪਾਵਰਫੁਲ ਐਂਟੀਆਕਸੀਡੈਂਟ ਹੈ, ਜੋ ਕਿ ਸਾਡੀ ਸਰੀਰ ਵਿੱਚੋਂ ਜਿੰਨੇ ਵੀ ਟੌਕਸਿਨਸ ਨੇ, ਫ੍ਰੀ ਰੈਡੀਕਲਸ ਨੇ, ਇਹਨਾਂ ਨੂੰ ਬਾਹਰ ਕਰਨ ਦਾ ਕੰਮ ਕਰਦਾ ਹੈ। ਸਵੇਰ ਦੀ ਸ਼ੁਰੂਆਤ ਤੁਸੀਂ ਖਾਲੀ ਪੇਟ ਅਗਰ saunf ਦਾ ਪਾਣੀ ਪੀਂਦੇ ਹੋ ਤਾਂ ਇਸ ਦੇ ਨਾਲ ਤੁਹਾਡੀ ਦੇਖੋ ਇਨਫਲੇਮੇਸ਼ਨ ਦੀ ਪ੍ਰੋਬਲਮ ਤਾਂ ਦੂਰ ਹੋਏਗੀ ਹੀ, ਮੈਟਾਬੋਲਿਜ਼ਮ ਤੁਹਾਡਾ ਬੂਸਟ ਹੁੰਦਾ ਹੈ, ਜਿਸ ਦੇ ਨਾਲ ਭੁੱਖ ਵੀ ਤੁਹਾਡੀ ਕੰਟਰੋਲ ਰਹਿੰਦੀ ਹੈ। ਜਿਨ੍ਹਾਂ ਨੂੰ ਦਿਨ ਦੇ ਵਿੱਚ ਪ੍ਰੋਬਲਮ ਰਹਿੰਦੀ ਹੈ ਨਾ ਕਿ ਇੱਕ ਵਾਰੀ ਖਾ ਲਿਆ, ਉਸ ਤੋਂ ਬਾਅਦ ਬਹੁਤ ਚਿਰ ਤੱਕ ਪੇਟ ਭਰਾ ਭਰਿਆ ਭਰਿਆ ਜਾਂ ਭਾਰਾ ਭਾਰਾ ਬਣਿਆ ਰਹਿੰਦਾ, ਮੀਨਸ ਖਾਣਾ ਜਲਦੀ ਡਾਈਜੈਸਟ ਨਹੀਂ ਹੁੰਦਾ, ਤੇ ਕਿਤੇ ਨਾ ਕਿਤੇ ਤੁਹਾਡੀ ਮੈਟਾਬੋਲਿਜ਼ਮ ਦੀ ਪ੍ਰੋਬਲਮ ਚੱਲ ਰਹੀ ਹੈ। ਰੂਟੀਨ ਦੇ ਵਿੱਚ ਅਗਰ ਤੁਸੀਂ saunf ਦਾ ਪਾਣੀ ਪੀਣਾ ਸ਼ੁਰੂ ਕਰੋਗੇ ਤਾਂ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੋਏਗਾ, ਖਾਇਆ ਪੀਆ ਸਹੀ ਢੰਗ ਦੇ ਨਾਲ ਹਜ਼ਮ ਹੋਣਾ ਸ਼ੁਰੂ ਹੋ ਜਾਏਗਾ। ਜਿਨ੍ਹਾਂ ਨੂੰ ਖਾਣਾ ਖਾਣ ਤੋਂ ਬਾਅਦ ਇੱਕਦਮ ਗੈਸ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਐਸਿਡਿਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਰਹਿੰਦੀ ਹੈ, ਉੱਥੇ ਵੀ ਇਹ saunf ਦਾ ਪਾਣੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਨ ਜਾ ਰਿਹਾ ਹੈ। ਕਈਆਂ ਨੂੰ ਜੋ ਹੈ ਮੂੰਹ ਦੇ ਵਿੱਚੋਂ ਬੈਡ ਸਮੈਲ ਦੀ ਬੜੀ ਪ੍ਰੋਬਲਮ ਰਹਿੰਦੀ ਹੈ, ਤਾਂ ਉੱਥੇ ਵੀ saunf ਦਾ ਪਾਣੀ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਤੁਸੀਂ ਜਦੋਂ ਵੀ ਅਸੀਂ saunf ਖਾਣੀ, ਇੱਕ ਅਲੱਗ ਜਿਹੀ ਉਸਦੀ ਮਹਿਕ ਜੋ ਹੈ ਸਾਨੂੰ ਬਹੁਤ ਚੰਗੀ ਲੱਗਦੀ ਹੈ। ਇਸ ਲਈ ਕਦੇ ਅਸੀਂ ਚਾਹ ਦੇ ਵਿੱਚ ਚਾਹ ਬਣਾਉਣ ਲੱਗਦੇ ਹਾਂ, ਉਸ ਵਿੱਚ ਵੀ saunf ਦਾ ਪਾਊਡਰ ਪਾ ਦਿੰਦੇ ਹਾਂ, ਜਾਂ ਖਾਣਾ ਖਾਣ ਤੋਂ ਬਾਅਦ ਤੁਸੀਂ ਕਿਸੇ ਰੈਸਟੋਰੈਂਟ, ਢਾਬੇ ਜਾਂਦੇ ਹੋ, ਉੱਥੇ ਵੀ ਖਾਣਾ ਖਾਣ ਤੋਂ ਬਾਅਦ saunf ਦਿੱਤੀ ਜਾਂਦੀ ਹੈ, ਕਿਉਂਕਿ ਉਸਦੀ ਮਹਿਕ ਇੰਨੀ ਅੱਛੀ ਹੁੰਦੀ ਹੈ ਕਿ ਅਗਰ ਅਸੀਂ ਕੁਝ ਵੀ ਖਾਇਆ ਤਾਂ ਉਸ ਤੋਂ ਬਾਅਦ saunf ਅਸੀਂ ਖਾ ਲੈਣੀ ਹੈ ਤਾਂ ਮੂੰਹ ਦੇ ਵਿੱਚੋਂ ਬਹੁਤ ਅੱਛੀ ਮਹਿਕ ਰਹਿੰਦੀ ਹੈ। ਸੋ ਦੇਖੋ, ਢੇਰੋਂ ਹੀ ਗੁਣ ਨੇ saunf ਦਾ ਪਾਣੀ ਪੀਣ ਦੇ। ਔਰ ਇਹ ਤਾਂ ਮੈਂ ਡਾਈਜੈਸ਼ਨ ਨੂੰ ਲੈ ਕੇ ਗੱਲ ਕੀਤੀ, ਮੈਟਾਬੋਲਿਜ਼ਮ ਨੂੰ ਲੈ ਕੇ ਗੱਲ ਕੀਤੀ, ਪਰ ਨਾਲ ਦੀ ਨਾਲ ਤੁਹਾਡੀ ਸਕਿਨ ਵੀ ਗਲੋਇੰਗ ਰਹਿਣ ਲੱਗਦੀ ਹੈ। ਜਦੋਂ ਵੀ ਅਸੀਂ ਆਪਣੀ ਡਾਈਟ ਵਿੱਚ ਐਂਟੀਆਕਸੀਡੈਂਟਸ ਅੱਛੀ ਮਾਤਰਾ ਵਿੱਚ ਲੈਂਦੇ ਹਾਂ ਤਾਂ ਇੰਟਰਨਲ ਬਾਡੀ ਤਾਂ ਅੱਛੀ ਹੁੰਦੀ ਹੀ ਹੁੰਦੀ ਹੈ। ਅਗਰ ਅਸੀਂ ਆਪਣੇ ਬਾਹਰਲੀ ਬਾਡੀ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਸਭ ਦਾ ਧਿਆਨ ਹੁੰਦਾ ਹੈ ਵੀ ਸਾਡਾ ਚਿਹਰਾ ਖੂਬਸੂਰਤ ਹੋਵੇ, ਸਾਡੀ skin ਗਲੋਇੰਗ ਹੋ ਜਾਵੇ, ਤਾਂ ਉਸ ਦੇ ਲਈ ਵੀ ਦੇਖੋ ਐਂਟੀਆਕਸੀਡੈਂਟਸ ਦੀ ਹੀ ਜ਼ਰੂਰਤ ਹੈ। ਟੌਕਸਿਨਸ ਦੇ ਨਾਲ ਹੀ ਸਾਡੀ ਜਿਹੜੀ ਸਕਿਨ ਹੈ ਡਲ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਜਦੋਂ ਸਾਡੀ ਬਾਡੀ ਤੋਂ ਟੌਕਸਿਨਸ ਬਾਹਰ ਜਾਣਗੇ, ਸਾਡੀ ਹੈਲਥ ਵਧੀਆ ਰਹੇਗੀ, ਸਾਡੀ ਸਕਿਨ ਵੀ ਉਸ ਨਾਲ ਗਲੋਇੰਗ ਰਹਿਣੀ ਸ਼ੁਰੂ ਹੋ ਸਕਦੀ ਹੈ। ਤੇ ਇਸ ਲਈ ਕਰਨਾ ਕੀ ਹੈ, ਤੁਸੀਂ ਇਹ saunf ਦਾ ਪਾਣੀ ਰੈਡੀ ਕਿਵੇਂ ਕਰਨਾ? ਇੱਕ ਰਾਤ ਪਹਿਲਾਂ ਇੱਕ ਗਲਾਸ ਪਾਣੀ ਵਿੱਚ ਦੋ ਚਮਚ saunf ਤੁਸੀਂ ਰਾਤ ਨੂੰ ਭਿਉਂ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਤੁਸੀਂ ਇਸ ਨੂੰ ਬੋਇਲ ਕਰੋ, ਛਾਣ ਲਓ, ਕੋਸਾ ਕੋਸਾ, ਬਹੁਤ ਗਰਮ ਨਹੀਂ ਪੀਣਾ ਹੈ, ਕੋਸਾ ਕੋਸਾ ਜੋ ਹੈ saunf ਦਾ ਪਾਣੀ ਤੁਸੀਂ ਇਹ ਸਵੇਰੇ ਖਾਲੀ ਪੇਟ ਪੀ ਲੋਗੇ ਔਰ ਜਿਵੇਂ ਹੀ ਤੁਸੀਂ ਇਸ ਤਰੀਕੇ ਨਾਲ ਆਪਣੀ ਦਿਨ ਦੀ ਸ਼ੁਰੂਆਤ ਕਰਨੀ ਸ਼ੁਰੂ ਕਰੋਗੇ ਤਾਂ ਤੁਹਾਨੂੰ ਖੁਦ ਨੂੰ ਹੀ ਫੀਲ ਹੋਏਗਾ ਕਿ ਯੈਸ, ਮੇਰਾ ਡਾਈਜੈਸ਼ਨ ਇੰਪਰੂਵ ਹੋ ਚੁੱਕਿਆ ਹੈ, ਮੇਰਾ ਮੈਟਾਬੋਲਿਜ਼ਮ ਇੰਪਰੂਵ ਹੋ ਚੁੱਕਿਆ ਹੈ। ਈਵਨ ਕਈਆਂ ਦਾ ਜੋ weight loss ਕਰਨਾ ਚਾਹੁੰਦੇ ਨੇ, ਉੱਥੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਮਦਦ ਮਿਲਣ ਵਾਲੀ ਹੈ। Weight loss ਦੇ ਵਿੱਚ ਸਭ ਤੋਂ ਵੱਡੀ ਮੁਸ਼ਕਿਲ ਕੀ ਬਣਦੀ ਹੈ ਕਿ ਤੁਹਾਡਾ ਮੈਟਾਬੋਲਿਜ਼ਮ ਸਹੀ ਨਹੀਂ ਹੁੰਦਾ ਹੈ, ਜਿਸ ਕਰਕੇ ਤੁਸੀਂ ਬਹੁਤ ਕੁਝ ਕਰਕੇ ਵੀ ਦੇਖਦੇ ਹੋ ਨਾ, ਲੇਕਿਨ weight loss ਨਹੀਂ ਹੁੰਦਾ ਹੈ। ਕਈ ਵਾਰ ਇੱਕ ਥਾਂ ਤੇ ਅੜ ਜਾਂਦਾ। ਤੁਸੀਂ ਬਹੁਤ ਐਕਸਰਸਾਈਜ਼, ਜਿਮ ਵੀ ਕਰਦੇ ਹੋ, ਲੇਕਿਨ weight ਘਟਦਾ ਨਹੀਂ ਹੈ, ਤਾਂ ਉੱਥੇ ਮੈਟਾਬੋਲਿਜ਼ਮ ਦੀ ਪ੍ਰੋਬਲਮ ਹੈ। ਸੋ ਅਗਰ ਤੁਸੀਂ ਸਵੇਰੇ saunf ਦਾ ਪਾਣੀ ਖਾਲੀ ਪੇਟ ਪੀਣਾ ਸ਼ੁਰੂ ਕਰੋਗੇ ਤਾਂ ਇਸ ਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਜਦੋਂ ਬੂਸਟ ਹੋਏਗਾ ਤਾਂ ਤੁਹਾਨੂੰ ਖੁਦ ਨੂੰ ਫੀਲ ਹੋਏਗਾ, ਅੰਦਰੋਂ ਜਿਹੜਾ ਭਾਰਾਪਨ ਫੀਲ ਹੁੰਦਾ ਸੀ ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਤੁਹਾਡੇ weight loss journey ਦੇ ਵਿੱਚ ਵੀ ਇਹ saunf ਦਾ ਪਾਣੀ ਤੁਹਾਡੀ ਬਹੁਤ ਮਦਦ ਕਰ ਸਕਦਾ ਹੈ। ਇੱਕ ਹੋਰ ਲਾਸਟ ਵਿੱਚ ਤੁਹਾਨੂੰ ਟਿਪ ਦਊਂਗੀ ਕਿ ਜਿਵੇਂ ਅਸੀਂ ਪਾਣੀ ਬੋਇਲ ਕੀਤਾ ਸੀ ਨਾ saunf ਦਾ, ਇਸ ਨੂੰ ਤੁਸੀਂ ਠੰਡਾ ਕਰਕੇ ਕਿਸੇ ਸਪਰੇ ਬੋਟਲ ਵਿੱਚ ਵੀ ਰੱਖ ਸਕਦੇ ਹੋ ਔਰ ਇਸ ਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਜਿਹੜਾ ਕੈਪਸੂਲ ਹੈ ਉਹ ਇਸ ਦੇ ਵਿੱਚ ਮਿਕਸ ਕਰ ਲਓ ਤੇ ਅਗਰ ਉਸ ਤੋਂ ਬਾਅਦ ਫੇਸ ਤੇ ਆਪਣੇ ਸਪਰੇ ਕਰੋ ਤਾਂ ਇਹ ਇੱਕ ਬਹੁਤ ਅੱਛਾ ਟੋਨਰ ਵੀ ਬਣ ਜਾਂਦਾ ਤੁਹਾਡੀ ਸਕਿਨ ਦੇ ਲਈ। ਔਰ ਦਿਨ ਦੇ ਵਿੱਚ ਇੱਕ ਦੋ ਵਾਰ ਆਪਣੇ ਚਿਹਰੇ ਤੇ ਸਪਰੇ ਕਰੋ ਤਾਂ ਤੁਸੀਂ ਦੇਖੋਗੇ ਚਿਹਰੇ ਦੇ ਉੱਪਰ ਜਿਹੜੇ ਵੀ ਕੋਈ ਕਈ ਵਾਰੀ ਕੋਈ ਦਾਗ ਧੱਬੇ ਜਾਂ ਕੋਈ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਜਾਂ ਕੋਈ ਸਕਿਨ ਡਲ ਲੱਗਦੀ ਰਹਿੰਦੀ ਸੀ, ਰਿਫਰੈਸ਼ਿੰਗ ਜਿਹੀ ਸਕਿਨ ਫੀਲ ਨਹੀਂ ਹੁੰਦੀ ਸੀ, ਤੇ ਇਹ ਜਿਹੜਾ ਤੁਸੀਂ ਟੋਨਰ ਘਰ ਦੇ ਵਿੱਚ ਰੈਡੀ ਕੀਤਾ ਹੈ, ਇਹ ਤੁਹਾਨੂੰ ਬਹੁਤ ਮਦਦ ਕਰ ਸਕਦਾ ਹੈ। ਹਾਂ, ਬਹੁਤ ਜ਼ਿਆਦਾ ਰੈਡੀ ਕਰਕੇ ਨਹੀਂ ਰੱਖਣਾ ਹੈ, ਛੋਟੀ ਬੋਟਲ ਇੱਕ ਵਾਰੀ ਬਣਾਓ, ਦਿਨ ਵਿੱਚ ਦੋ ਤਿੰਨ ਵਾਰ ਯੂਜ਼ ਕਰੋਗੇ, ਮੀਨ ਤਿੰਨ ਚਾਰ ਦਿਨ ਦੇ ਲਈ ਬਣਾਓ ਔਰ ਉਸ ਤੋਂ ਬਾਅਦ ਫਿਰ ਤੋਂ ਦੁਬਾਰਾ ਤੁਸੀਂ ਨਵਾਂ ਇਹ ਰੈਡੀ ਕਰ ਸਕਦੇ ਹੋ ਟੋਨਰ ਔਰ ਇਸ ਦੇ ਤੁਹਾਨੂੰ ਢੇਰੋਂ ਫਾਇਦੇ ਮਿਲ ਸਕਦੇ ਨੇ। ਸੋ saunf ਦਾ ਪਾਣੀ ਡਾਈਜੈਸ਼ਨ ਲਈ ਵੀ ਅੱਛਾ, ਤੁਹਾਡੇ ਮੈਟਾਬੋਲਿਜ਼ਮ ਲਈ ਵੀ ਅੱਛਾ, ਤੁਹਾਡੇ ਸਕਿਨ ਲਈ ਵੀ ਅੱਛਾ। ਹੋਰ ਕੀ ਚਾਹੀਦਾ ਸੀ? ਬਹੁਤ ਸਾਰੇ ਮਹਿੰਗੇ ਮਹਿੰਗੇ ਪ੍ਰੋਡਕਟ ਖਰੀਦਦੇ ਆ ਤੇ ਕਈ ਵਾਰ ਉਹਨਾਂ ਦੇ ਵੀ ਇੰਨੇ ਚੰਗੇ ਰਿਜ਼ਲਟ ਨਹੀਂ ਮਿਲ ਪਾਉਂਦੇ ਆ। ਸੋ ਜ਼ਰੂਰ ਇਸ ਬਹੁਤ ਆਸਾਨ ਜਿਹੀ ਚੀਜ਼ ਨੂੰ ਅਪਣਾਓ ਔਰ ਖੁਦ ਨੂੰ ਹੈਲਦੀ ਰੱਖੋ, ਆਪਣੀ ਸਕਿਨ ਨੂੰ ਗਲੋਇੰਗ ਬਣਾਓ। I hope ਤੁਹਾਨੂੰ ਵੀਡੀਓ ਅੱਜ ਵਧੀਆ ਲੱਗੀ ਹੈ। ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਵੀ ਦੱਸੋ। ਮੇਰਾ ਫੇਸਬੁੱਕ ਪੇਜ ਕੌਰ ਹਰਜੋਤ, ਇਸ ਨੂੰ ਲਾਈਕ ਐਂਡ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਕਰ ਲੈਣਾ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।